ਸਤਿ ਸ਼੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅਸੀਂ ਤਿੰਨੋਂ ਜਣੇ ਨਾ ਬਾਜ਼ਾਰ ਚੱਲੇ ਆ, ਥੋੜਾ ਜਿਹਾ ਸਮਾਨ ਲੈ ਕੇ ਆਣੇ ਨੇ, ਰੀਲਾਂ ਵਗੈਰਾ ਲੈ ਕੇ ਆਉਣੀਆਂ ਨੇ ਤੇ ਲਾਈਨਿੰਗ ਲੈ ਕੇ ਆਣੀ ਹੈ। ਤੇ ਮੈਂ ਕਿਹਾ ਚਲੋ ਬਾਜ਼ਾਰ ਜਾ ਆਉਂਦੇ ਆ ਤੇ ਨਾਲੇ vlog ਸ਼ੂਟ ਕਰ ਲੈਂਦੇ ਆ, ਤੇ ਕੱਲ੍ਹ ਨੂੰ ਪਾਣਾ ਵੀ ਹੈ। ਤੇ ਹੋਰ ਮੇਰੇ ਵੀਰ ਭੈਣਾਂ ਸਾਰੇ ਠੀਕ ਨੇ? ਤੇ ਸੂਟ ਪੰਜ ਛੇ ਸੂਟ ਪਏ ਨੇ ਤੇ ਸਾਰਿਆਂ ਦੀ ਨਾ ਰੀਲਾਂ ਆਉਣ ਵਾਲੀਆਂ ਨੇ। ਮੈਂ ਕਿਹਾ ਚਲੋ ਰੀਲਾਂ ਲੈ ਆਨੀ ਆ, ਨਾਲੇ ਤਾਂ ਲਾਈਨਿੰਗ ਵੀ ਲੈ ਕੇ ਆਉਣੀ ਆ। ਟਾਈਮ ਹੋ ਗਿਆ ਹੈ, 4:15 ਹੋ ਗਏ ਨੇ।
ਮੈਂ ਦੁਕਾਨ ਜਾ ਕੇ ਆਉਂਦਾ।
ਨਹੀਂ, ਦੁਕਾਨ ਨੂੰ ਨਹੀਂ ਜਾਣਾ, ਮੈਂ ਬਾਜ਼ਾਰ ਨੂੰ।
ਨਹੀਂ, ਉਹ ਮੈਂ ਪੈਸੇ ਖੁੱਲੇ ਕਰਾਣੇ।
ਮੈਂ ਖੁੱਲੇ ਖਾਲੇ ਨਹੀਂ ਕਰਾਣੇ।
ਉੱਥੇ ਜਿੱਥੇ ਤੇ ਜਿਹੜੀ ਦੁਕਾਨ ਤੇ ਜਾਣਾ ਹੈ, ਉਸ ਦੁਕਾਨ ਪਰ ਹੋਏ ਜਾਣੇ।
ਨਹੀਂ।
ਕਿਉਂ?
ਤੇ ਆਹ ਕਮੀਜ਼ ਲੈ ਚੱਲਦੇ ਆ ਨਾਲ। ਤੇ ਉਹ ਤੋਸ਼ੀ ਮੰਮੀ ਵਾਲਾ ਉਹ ਲੈ ਕੇ ਆਈ।
ਮੰਮੀ ਆਇਆ ਹੁਣੇ।
ਉਹ ਲਿਫਾਫਾ ਚੱਕ, ਨਹੀਂ, ਫਿਰ ਮੈਂ ਲੈ ਕੇ ਨਹੀਂ ਜਾਣਾ।
ਹੁਣੇ।
ਨਹੀਂ, ਤੂੰ ਰਹਿਣ ਹੀ ਦੇ ਬਸ। ਦੁਕਾਨ ਪੈਸੇ ਬਾਜ਼ਾਰ 'ਚ ਖੁੱਲੇ ਹੀ ਹੋਣੇ ਆ। ਐਵੇਂ ਮੇਰਾ ਲਹੂ ਪੀਂਦੇ ਨੇ ਇਹ।
ਹੋਰ।
ਮੇਰੇ ਕੋਲ ਦੋ ਨੋਟ ਹੈ, ਮੇਰੇ ਕੋਲ ਜ਼ਿਆਦਾ ਨੋਟ ਹੋ ਜਾਣਗੇ।
ਨਹੀਂ, ਰਹਿਣ ਦੇ ਨਾ।
ਇਹਦੇ ਕੋਲ ਤਾਂ ਇੱਕ।
ਖੁੱਲੇ ਕਰਕੇ ਜ਼ਿਆਦਾ ਨੋਟ ਹੋ ਜਾਣੇ, ਤੂੰ ਬਾਜ਼ਾਰ ਜਾਣਾ ਤਾਂ ਖਰਚ ਕੇ ਆ ਜਾਣਾ।
ਇੱਕ ਨੋਟ ਦੇਖ ਲੈ, ਗ੍ਰੀਨ ਨੋਟ ਹੈ ਇਹ। ਪਤਾ ਕਿੰਨੀ ਵੈਲਿਊ ਗ੍ਰੀਨ ਨੋਟ ਦੀ? Green note.
ਮੈਂ ਵੀ ਕਰਦਾ ਫਿਰ ਆਪਣਾ।
ਤੂੰ ਤੇ ਮੂਹਰੇ ਖੜ ਜਾਂਦਾ। ਤੇ ਇਹਨੂੰ ਮੈਂ ਲੈ ਕੇ ਚੱਲੀ ਨੇ ਬਾਜ਼ਾਰ ਦੇ ਵਿੱਚ, ਉੱਥੇ ਕਲੇਸ਼ ਕਰਨਾ ਹੈ ਕਿ ਮੈਂ ਆਹ ਲੈਣਾ, ਮੈਂ ਉਹ ਲੈਣਾ, ਤੇ ਮੈਂ ਕੁਛ ਨਹੀਂ ਲੈ ਕੇ ਦੇਣਾ ਇਹਨੂੰ। ਇਹ ਆਏ ਗੇੜੇ ਏਦਾਂ ਹੀ ਕਰਦਾ ਹੈ।
ਮੇਰੇ ਕੋਲੇ ਆਪਣੇ ਪੈਸੇ ਹੈਗੇ ਨੇ।
ਪੈਸੇ ਇਹਦੇ ਕੋਲ ਬਹੁਤ ਨੇ, 60 ਰੁਪਏ ਨੇ, ਉਹਦਾ ਹੀ ਦੱਸੀ ਜਾਂਦਾ ਹੈ ਬਸ, ਹੋਰ ਇਹਨੂੰ ਕੰਮ ਹੀ ਨਹੀਂ ਕੋਈ। ਇਹਨੇ ਮੇਰਾ ਲਹੂ ਪੀਤਾ ਵਾ, ਤੁਹਾਨੂੰ ਮੈਂ ਕਿਆ ਦੱਸਾਂ। ਇਹ ਇੰਨਾ ਜ਼ਿਆਦਾ ਸ਼ਰਾਰਤੀ ਹੈ ਨਾ, ਪੁੱਛੋ ਨਾ ਤੁਸੀਂ।
10 ਮੇਰੀ ਜੇਬ ਚੋਂ ਨਿਕਲੇ।
ਤੇ ਮੈਂ ਵੀ ਦੇਖ ਲਾ ਭੈਣੇ, ਏਡਾ ਬੜਾ ਪਰਸ ਵੀ ਨਹੀਂ ਚੱਕਿਆ ਜਾਂਦਾ ਬਾਜ਼ਾਰ 'ਚ। ਮੈਂ ਤਾਂ ਇੱਕ ਛੋਟਾ ਜਿਹਾ ਪਰਸ, ਮੇਰਾ ਛੋਟਾ ਪਰਸ ਕਿੱਥੇ ਗਿਆ?
ਉਹ ਛੋਟੇ ਵਾਲੀ ਉਸ ਵਿੱਚ ਰਹਾ ਪੈਸੇ ਬਸ।
ਹੈ, ਉੱਥੇ ਹੀ ਰੱਖਿਆ ਸੀਗਾ ਮੈਂ, ਕਿੱਥੇ ਚਲੇ ਗਿਆ?
मैंने चुरा।
ਆ ਦੇਖੋ, ਇਹ ਮੇਰੀ ਮੰਮੀ ਨੇ ਦਿੱਤਾ ਸੀਗਾ ਛੋਟਾ ਜਿਹਾ ਪਰਸ।
आप अम्मा, याद रख लियो, मैं प्रूफ है कि मैं मम्मी को अपने पैसे दे दूँ, प्रूफ।
ਤੇ ਮੈਂ ਇਹੀ ਬਾਜ਼ਾਰ
ਆ ਮੈਂ ਵੀਡੀਓ ਡਿਲੀਟ ਕਰ ਦੂੰਗਾ ਬਾਅਦ ਚੋਂ।
दुकान में मुझे दुकान में जाके दे देना।
ਮੈਂ ਬਾਅਦ ਚੋਂ ਵੀਡੀਓ ਡਿਲੀਟ ਕਰ ਦੂੰਗਾ।
मैंने पेन खरीदने हैं, गिफ्ट खरीदनी है और लड्डू के लिए 200 की।
ਮੈਂ ਟੱਲੀਆਂ ਵਿੱਚ ਪਾ, ਤੂੰ ਆਹ ਜਿਹੜੇ ਕੱਪੜੇ ਨੇ ਇਹਦੇ ਵਿੱਚ ਗੁਆਚ ਗਏ, ਤੂੰ ਇਹ ਜੇਬ 'ਚ ਪਾ ਲੈ। ਤੇ ਇੱਕ ਚਿੱਟ ਕਰਕੇ ਆ ਜੇਬ 'ਚ ਪਾ ਲਿਆ। ਤੇ ਵੈਸੇ ਆਹ ਨਹੀਂ, ਆਹ ਤੇ ਵੈਸੇ ਮੈਂ ਕੱਪੜਾ ਵੀ ਲੈ ਲਿਆ।
एक दो ही आए हुए।
ਤੇ ਬਾਜ਼ਾਰ 'ਚ ਤਾਂ ਔਖਾ ਲੱਗਦਾ ਨਾ ਵੀਡੀਓ ਬਣਾਉਣਾ, ਤੇ ਜੇ ਅਗਰ ਬਣ ਗਈ ਹੈ ਨਾ, ਜੇ ਲੈ ਹੋ ਗਈ ਤਾਂ ਫਿਰ ਮੈਂ ਵਿੱਚ ਐਡ ਕਰ ਦੂੰਗੀ, ਨਹੀਂ ਫਿਰ ਮੈਂ ਤੁਹਾਨੂੰ ਆ ਕੇ ਸਮਾਨ ਦਿਖਾ ਦੂੰਗੀ। ਤੇ ਅੱਜ ਮੈਂ ਥੋੜਾ ਜਿਹਾ ਸਮਾਨ ਲਿਆ ਵਾ ਹਨਾ। ਪੈਸੇ ਜਿਹੜੇ ਉਹ ਤੱਕਦੇ ਰਹਿੰਦੇ ਨੇ, ਜਦ ਸਵਾਈ ਆ ਜਾਂਦੀ ਨਾ
ਮੈਂ ਵੀ ਕੁਝ ਸਮਾਨ ਲੈ ਕੇ ਆਉਣਾ। ਹਾਂ, ਮੇਰੇ ਕੋਲ 500 ਆਇਆ ਔਰ ਮੇਰੇ ਬਹੁਤ ਹੋ ਰਿਹਾ, ਮੈਂ ਖਰਚ ਸਕਦਾ।
ਤੱਕਦੇ ਰਹਿੰਦੇ ਨੇ, ਤੇ ਖਰਚਣੇ ਵੀ ਹੈਗੇ ਹੀ ਆ ਹਨਾ। ਤੇ ਬਸ ਹੱਥ 'ਚ ਖਾਜ ਹੋਈ ਜਾਂਦੀ ਵੀ ਖਰਚ ਦੋ ਖਰਚ ਦੋ। ਚੱਲੀਏ ਮੈਂ ਕਿਹਾ ਹੁਣ ਬਾਜ਼ਾਰ ਨੂੰ। ਤੇ ਹੋਰ ਮੈਂ ਹੋਰ ਕਿਹਦਾ ਸੂਟ ਆਇਆ ਸੀ, ਆਹ ਵਾਲਾ ਸੂਟ ਵੀ ਲਈ ਜਾਂਦੀ, ਇਹਦੀ ਪਾਈਪਿੰਗ ਲਿਆ। ਤੇ ਹੁਣ ਅਸੀਂ ਚੱਲਦੇ ਹਾਂ ਬਾਜ਼ਾਰ, ਤੇ ਤੁਸੀਂ ਵੀ ਆ ਜਾਓ। ਤੂੰ ਵੀਡੀਓ ਬੰਦ ਕਰ ਦੇ।
बाय गाइस, मेरे बाजार से मिलने। सो गाइस अभी हम जा रहे हैं बाजार को। देखिए बहुत ही अच्छा है बाजार में।
ਕਿਸੇ ਨੇ ਫੋਨ ਖੋ ਕੇ ਲੈ ਲੈਣ ਤੇ ਹੱਥ 'ਚ।
सो गाइस अभी हम बाजार में पहुंच चुके हैं। बाजार में नहीं, आधे बाजार में। अभी गली में।
ਜੈਸਮੀਨ ਮੈਂ ਤੁਹਾਡਾ vlog ਬਣਾ ਲਿਆ। ਭੀੜ ਕਿੰਨੀ ਆ ਨਾ ਬਾਜ਼ਾਰ 'ਚ ਭੈਣੋ ਤੇ ਭਰਾਵੋ, ਸਾਨੂੰ ਹਨੇਰਾ ਹੋ ਗਿਆ ਇੱਥੇ ਹੀ। ਘਰੇ ਜਾ ਕੇ ਪਤਾ ਨਹੀਂ ਗਾਲਾਂ ਹੀ ਪੈਣੀਆਂ ਨੇ। ਉਹ ਜਾਂਦਾ ਗੱਗੀ ਭੱਜੇ ਭੱਜੇ। ਇਹ ਤਾਂ
ਹਜੇ ਵੀ ਇੱਕ ਦੁਕਾਨ 'ਤੇ ਰਹਿਣਾ ਰਹਿੰਦਾ ਹੈ, ਜਾਣਾ ਰਹਿੰਦਾ ਹੈ।
ਹਜੇ ਅਸੀਂ ਇੱਕ ਦੁਕਾਨ ਤੇ ਜਾਣਾ ਹੋਰ। ਇਹਨਾਂ ਨੇ ਪਤਾ ਨਹੀਂ ਆਪਣੀਆਂ ਜਮੈਟਰੀਆਂ ਜਮੂਟਰੀਆਂ ਲੈਣੀਆਂ। ਜਮੈਟਰੀ ਹੁੰਦਾ, ਅਸੀਂ ਜਮੈਟਰੀ ਕਿਆ ਕਰਦੇ ਸੀਗੇ
ਅਸੀਂ ਵੀ ਮੈਂ ਬਹੁਤ ਹੀ ਕਹਿੰਦੇ
ਅਸੀਂ ਪਤਾ ਨਹੀਂ, ਤੁਸੀਂ ਤੇ ਪਾਕਟ ਕੋਈ ਕਿੱਟ ਕਿੱਟ ਪਤਾ ਨਹੀਂ, ਆਹੋ ਪਾਕਟ ਨਹੀਂ ਕਿੱਟ।
ਪਾਕਟ ਨਹੀਂ ਕਹਿੰਦੇ, ਪਹਿਲਾਂ ਕਿੱਟ ਕਹਿੰਦੇ।
ਤੇ ਜਦ ਅਸੀਂ ਉਹ ਕਰੇ ਕਰਦੇ ਸੀਗੇ ਨਾ, ਤਾਂ ਉਹ ਜਮੈਟਰੀ ਆਇਆ ਕਰਦੀ ਸੀ ਲੋਹੇ ਦੀ, ਉਹਦੇ ਵਿੱਚ ਪ੍ਰਕਾਰ ਉਹ ਤੇ ਉਹ ਕੀ ਹੁੰਦਾ ਉਹ ਸਕੇਲ, ਸ਼ਾਰਪਨਰ, ਪੈਨਸਲ ਤੇ ਰਬੜ, ਨਟਰਾਜ ਦੀ ਪੈਨਸਲ ਆਉਂਦੀ ਹੁੰਦੀ ਸੀ।
ਪੈਂਤੀ। ਬਸ ਕਰੋ, ਜ਼ਿਆਦਾ ਜ਼ਿਆਦਾ
ਤੇ ਦੇਖ ਲਓ ਬਾਜ਼ਾਰ 'ਚ ਕਿੰਨੀ ਭੀੜ ਹੈ, ਲੋਕ ਤੇ ਲੋਕ ਡਿੱਗਿਆ ਪਿਆ ਇੱਥੇ।
ਮੇਰੇ ਤੋਂ ਬਹੁਤ ਮੈਂ ਇੰਨਾ ਸਮਾਨ ਲੈ ਕੇ ਜਾ ਰਹੀ ਹਾਂ। ਮੰਮਾ ਦੇਖ ਤਾਂ ਲਓ ਵੀ ਟਰੀ ਕਿੱਟ ਤੀ ਅੱਜ ਤੱਕ ਦੀ। ਇਸ ਤਰ੍ਹਾਂ ਮੈਂ ਜ਼ਿੰਦਗੀ 'ਚ ਕਦੇ ਕੋਈ ਕਿੱਟ ਨਹੀਂ ਲਈ।
ਡਿੱਗਣ ਲੱਗਿਆ, ਹਨੇਰਾ ਹੋ ਗਿਆ ਸਾਨੂੰ ਇੱਥੇ ਹੀ, ਮਰ ਜਾਓ।
ਹੁਣ
ਤੇ ਹੁਣ ਸਾਨੂੰ ਗਾਲਾਂ ਪੈਣੀਆਂ ਉਹ ਵੱਖਰੀਆਂ ਘਰੇ ਜਾ ਕੇ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਕਿੰਨਾ ਹਨੇਰਾ ਕਰ ਲਿਆ ਅਸੀਂ।
ਅਸੀਂ ਥੋੜ੍ਹਾ ਨਾ ਕਰਦੇ, ਭਗਵਾਨ ਹੀ ਕਰਦੇ।
ਆਟੋ ਕਰਾਇਆ ਅਸੀਂ ਜਾਣ ਵਾਸਤੇ। ਤੇ ਹੁਣ ਅਸੀਂ ਘਰੇ ਜਾ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਤੁਹਾਨੂੰ ਅਸੀਂ ਆਪਣੀ ਸ਼ਾਪਿੰਗ ਦਿਖਾਉਂਦੇ ਹਾਂ ਘਰੇ ਜਾ ਕੇ ਅਸੀਂ ਕੀ ਕੀ ਸਮਾਨ ਖਰੀਦਿਆ।
ਅਸੀਂ ਘਰੇ ਪਹੁੰਚ ਗਏ ਆ ਤੇ ਹੁਣ ਅਸੀਂ ਤੁਹਾਨੂੰ ਆਪਣੀ ਸ਼ਾਪਿੰਗ ਦਿਖਾ ਦਿੰਦੇ ਆ, ਅਸੀਂ ਕੀ ਕੀ ਲੈ ਕੇ ਆਏ ਆ। ਥੱਕ ਗਏ। ਪਾਣੀ ਤਾਂ ਲਿਆ, ਪਾਣੀ ਲੈ ਆਈ ਆਹ ਲੈ ਹੁਣ ਹੀ ਲਿਆ ਦੇ ਬਸ।
ਪਾਣੀ 2 ਮਿੰਟ। ਅਮਾ, ਮੇਰੇ ਆਉਣ ਤੱਕ ਅਨਬਾਕਸਿੰਗ ਨਹੀਂ ਹੋਣੀ ਚਾਹੀਦੀ ਮੇਰੇ ਆਉਣ ਤੱਕ।
ਉੱਥੇ ਮੈਨੂੰ ਤਾਂ ਘਬਰਾਹਟ ਹੋ ਗਈ। ਓਕੇ ਜੀ, ਓਕੇ। ਉੱਥੇ ਮੈਨੂੰ ਤਾਂ ਘਬਰਾਹਟ ਹੋ ਗਈ, ਮੈਂ ਕਿਹਾ ਹੁਣ ਤੇ ਗਾਲਾਂ ਪੈਣੀਆਂ, 6 ਵੱਜ ਗਏ। ਮੈਂ ਕਿਹਾ ਹੁਣ ਇਹਦੇ ਪਾਪਾ ਨੇ ਫੋਨ ਕਰਨ ਲੱਗ ਜਾਣਾ ਤੇ ਕੀ ਕਹਾਂਗੇ ਅਸੀਂ, ਉਹਦੇ ਘਰੇ ਹੈ ਨਹੀਂ। ਪਹਿਲਾਂ ਉੱਤੇ ਉਹਨਾਂ ਦੇ ਦੋਸਤ ਦੋਸਤ ਆਏ ਹੋਏ ਨੇ, ਉਹਨਾਂ ਕੋਲ ਬੈਠੇ ਨੇ। ਤੇ ਬਸ ਹੁਣ ਮੈਂ ਤੁਹਾਨੂੰ ਸਮਾਨ ਦਿਖਾਉਂਦੀ ਹਾਂ ਅਸੀਂ ਕੀ ਕੀ ਲੈ ਕੇ ਆਏ ਆ, ਠੀਕ ਆ? ਤੇ ਤੁਸੀਂ ਦੇਖਣਾ ਨਹੀਂ ਹੈਗਾ ਕੁਛ ਵੀ, ਮੈਨੂੰ ਪਾਣੀ ਪੀ ਲੈਣ ਦਿਓ ਬਸ ਮਾੜਾ ਜਿਹਾ।
मैं दिखा देती हूँ, दिखाऊं? सो
ਮੈਂ ਹੱਥ ਧੋ ਕੇ ਆਈ ਇੱਕ ਮਿੰਟ, ਠੀਕ ਆ?
मैं बहुत बाद दिन, एक पूरे एक साल बाद मैं न्यू किट ले आई।
ये देखो।
मैं हूँ, मैं तो दिखा दी अपनी किट, मैं इसकी अनबॉक्सिंग भी करूँगी।
ਚਲੋ ਮੈਂ ਤੁਹਾਨੂੰ ਦਿਖਾਨੀ ਆ ਅਸੀਂ ਕੀ ਕੀ ਲੈ ਕੇ ਆਏ। ਇੱਕ ਤਾਂ ਆਹ ਲੈ ਕੇ ਆਏ ਆ।
ਮੈਨੂੰ ਕਿੰਨਾ ਘੈਂਟ ਲੱਗਣਾ ਮੇਰੀ।
ਆਹ ਕਿੱਟ ਲੈ ਕੇ ਆਈ ਹੈ। ਮੈਂ ਖੋਲ ਕੇ ਦਿਖਾਵਾਂ ਮੈਂ ਤੁਹਾਨੂੰ?
ਮੈਂ, ਮੰਮਾ, ਮੈਂ ਨਹੀਂ ਆ।
ਲੈ ਲੈ। ਐਂ ਕਰਦੇ ਨੇ।
ਇਹ ਆ ਗਏ ਤੁਸੀਂ?
ਹਾਂਜੀ।
ਅੱਛਾ, ਮੈਂ ਚਾਬੀ ਚੱਕ ਕੇ ਲਿਆ।
ਤੇ ਆਹ ਅਸੀਂ ਨਾ ਆਪਣੀ ਲੱਡੂ ਗੋਪਾਲ ਵਾਸਤੇ ਡਰੈਸ।
ਓ।
ਹਾਂਜੀ।
ਸਬਜ਼ੀ ਹੈਗੀ?
ਫਰਿੱਜ 'ਚ ਪਈ ਹੈ, ਦੇਖੋ ਮਾੜਾ ਜਿਹਾ। ਇੱਕ ਆ ਰਾਧਾ ਰਾਣੀ ਵਾਸਤੇ।
10 ਰੰਗ ਹੈ ਇਹ 'ਚ।
ਆਹਾ, ਕਿੱਥੇ ਚੱਲੇ ਤੁਸੀਂ?
ਠੀਕ ਹੀ ਲੱਗ
ਆ ਮਾਧਵ ਵਾਸਤੇ ਲੈ ਕੇ ਆਏ ਆ।
ਇਹ ਜੋ ਰਾਮ ਨੇ ਦੋ ਹਾਂ ਬਲੂ ਕਿਆ?
ਤੇ ਆਹ ਅਸੀਂ ਇੱਕ ਲੱਲਾ ਵਾਸਤੇ, ਜਿਹੜੀ ਮਰਜ਼ੀ ਪਾ ਲੂੰਗੀ, ਇੱਕ ਰਾਧਾ ਵਾਸਤੇ।
ਇਹ ਹੁੰਦਾ ਹੈ ਨਹੀਂ।
ਤਿੰਨ ਡਰੈਸਾਂ ਲੈ ਕੇ ਆਏ ਆ। ਆਹ ਵਾਲੀ ਰਾਧਾ ਰਾਣੀ, ਛੋਟੀ ਰਾਧਾ ਰਾਣੀ ਵਾਸਤੇ ਲੈ ਕੇ ਆਏ ਆ। ਇਹ ਵਿੱਚ ਹੀ ਪਾ ਦਿੰਦੇ ਆ, ਸਵੇਰ ਨੂੰ ਨਹਾ ਨੁਹਾ ਕੇ ਉਹਨਾਂ ਦੇ ਪਾਵਾਂਗੇ।
ਉਹ ਯੂਨੀਕੋਰਨ।
ਠੰਡ ਹੋ ਗਈ ਆ ਹੁਣ। ਵੈਸੇ ਇੰਨੀ ਠੰਡ ਵੀ ਨਹੀਂ ਹੈਗੀ, ਆਪਾਂ ਨੂੰ ਲੱਗਦੀ ਹੈ। ਆਹ ਜੈਸਮੀਨ ਪੈਨ ਲੈ ਕੇ ਆਈ ਹੈ। ਫੜ ਆਪਣੇ ਪੈਨ। ਇਹ ਤਾਂ ਬਹੁਤ ਬੇਕਾਰ ਨੇ। ਤੇ ਮੈਂ ਨਾ ਆਹ ਰੀਲਾਂ ਲੈ ਕੇ ਆਈ ਆ। ਮੈਂ ਇਹਦਾ ਕੀ ਦੇਖਾਂ? ਆਹ ਤੇਰਾ ਪੈਨ ਆ।
ਮੇਰਾ ਇੱਕ ਹੋਰ ਹੈ।
10 ਰੁਪਏ ਹੈਗੇ ਤੇ ਜਿਹੜਾ ਆਟੋ ਵਾਲਾ ਭਾਈ ਅਸੀਂ ਕਰਾਇਆ ਸੀਗਾ ਹਨਾ, ਤੇ ਉਹ ਇੱਕ ਆ ਕੈਂਚੀ ਲੈ ਕੇ ਆਇਆ, ਮਹਿੰਗੀ ਲਾਈ ਹੈ ਕੈਂਚੀ। ਕੈਂਚੀ ਹੈਗੀ ਹੈ ਮੇਰੇ ਕੋਲ ਜਿਹੜੀ ਜਿਹਦੇ ਨਾਲ ਮੈਂ ਸੂਟ ਕੱਟਦੀ ਹਾਂ, ਪਿੱਤਲ ਦੀ ਵਧੀਆ ਕੈਂਚੀ। ਉਹ ਥੋੜੀ ਨਾ ਹੁੰਦੀ ਹੋ ਗਈ ਤੇ ਮੈਨੂੰ ਚੇਤਾ ਨਹੀਂ ਰਿਹਾ ਲਵਾਉਣ ਦਾ, ਤੇ ਮੈਂ ਔਖੀ ਹੁੰਦੀ ਆ ਫਿਰ। ਫਿਰ ਮੈਂ
ਮੇਰਾ ਵਨ ਪੈਨ और भी है, ਇੱਕ ਪੈਨ ਮੇਰਾ ਵਾਈਟ।
ਕੰਮ ਆ ਜਾਂਦੀ ਹੈ।
ਮੇਰਾ ਇੱਕ ਪੈਨ ਹੋਰ ਵੀ ਹੈ ਵਾਈਟ।
ਤੇ ਮੇਰੇ ਪੈਨ ਨਹੀਂ ਪੂਰੇ ਹੁੰਦੇ।
ਤੇ ਫਿਰ ਮੈਂ ਆਹ ਰੀਲਾਂ ਲੈ ਕੇ ਆਈ ਹਾਂ ਤੇ ਆਹ ਲੈ ਕੇ ਆਈ ਹਾਂ। ਤੇ ਮੈਂ ਨਾ ਮੈਨੂੰ ਇੱਕ ਭੈਣ ਨੇ ਕਿਹਾ ਸੀਗਾ ਕਿ ਫੋਟੋ ਲੈ ਕੇ ਆਇਓ ਤੁਸੀਂ, ਗੁਰੂਆਂ ਦੀ ਫੋਟੋ ਲਾਇਓ ਤੁਸੀਂ ਨਾ ਬਾਬਾ ਜੀ ਦੀ। ਤੇ ਮੈਂ ਲੈ ਕੇ ਆਈ ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਅਸੀਂ ਕਿਹੜੀ ਫੋਟੋ ਲੈ ਕੇ ਆਏ ਹਾਂ। ਤੇ ਅਸੀਂ ਆਹ ਵਾਲੀ ਫੋਟੋ ਲੈ ਕੇ ਆਏ ਹਾਂ ਗੁਰੂ ਨਾਨਕ ਦੇਵ ਜੀ ਦੀ। ਸੋਹਣੀ ਹੈ ਨਾ? ਤੇ ਮੈਨੂੰ ਇਹ ਬਹੁਤ ਸੋਹਣੀ ਲੱਗੀ ਤੇ ਫਿਰ ਮੈਂ ਇਹ ਵਾਲੀ ਫੋਟੋ ਲੈ ਕੇ ਆਈ ਕਿਉਂਕਿ ਸਾਡੇ ਹੈ ਨਹੀਂ ਸੀ। ਤੇ ਹੁਣ ਮੈਂ ਇਹਨੂੰ ਕੀ ਸੋਚ, ਮੈਨੂੰ ਇਹ ਹੈ ਕਿ ਮੈਂ ਪੂਜਾ ਰੂਮ ਚ ਲਾ ਦਾਂ ਕਿ ਜਾਂ ਡਰਾਇੰਗ ਰੂਮ ਚ ਲਾ ਦਾਂ। ਤੇ ਡਰਾਇੰਗ ਰੂਮ ਚ ਵੀ ਮਤਲਬ ਇੱਕ ਮੇਖ ਜਿਹੀ ਵੱਜੀ ਹੋਈ ਪਈ, ਉੱਥੇ ਲਾ ਦੂੰਗੀ। ਤੇ ਸੋਹਣੀ ਹੈ ਨਾ ਫੋਟੋ? ਫੋਟੋ ਬਹੁਤ ਸੋਹਣੀ ਹੈ, ਮੈਨੂੰ ਤੇ ਬਹੁਤ ਪਸੰਦ ਹੈ।
ਅੰਦਰ ਤੇ ਦੇਖੋ।
ਬਸ ਬਾਬਾ ਜੀ ਸਾਰਿਆਂ ਦੇ ਘਰੇ ਖੁਸ਼ੀਆਂ।
ਮੇਰੇ ਜੀ ਕਰ ਨਾ ਵੀ ਆਹ ਤਾਂ ਮੈਂ ਪਾਈ ਹੁੰਦੀ ਹੈ ਨਾ, ਥੋੜੀ ਖੁੱਲੀ ਜਿਹੀ ਰਹੂੰਗੀ। ਹਟ ਜਾ।
ਹੋਰ ਵੀ ਸੀਗੀਆਂ।
ਇਹ ਬਹੁਤ ਕੰਮ ਹੈ, ਅਸੀਂ ਇਹਨਾਂ ਨੂੰ
ਤੇ ਮਤਲਬ ਕਿ ਮੇਰਾ ਨਾ ਜਦੋਂ ਮੈਂ ਫੋਟੋ ਦੇਖੀ ਤੇ ਫਿਰ ਮੇਰਾ ਦਿਲ ਕਰੀ ਗਿਆ ਕਿ ਮੈਂ ਇਹੀ ਫੋਟੋ ਲਵਾਂ। ਤੇ ਫੋਟੋ ਤਾਂ ਹੋਰ ਵੀ ਬਹੁਤ ਸੀਗੀਆਂ, ਫੋਟੋਆਂ ਦੀ ਦੁਕਾਨ ਸੀਗੀ ਪੂਰੀ। ਤੇ ਮਤਲਬ ਕਿ ਬਹੁਤ ਸੋਹਣੀਆਂ ਸੋਹਣੀਆਂ ਸੀਗੀਆਂ, ਪਰ ਮੇਰਾ ਦਿਲ ਨਾ ਇਹ ਤੇ ਅਟਕ ਗਿਆ ਸੀਗਾ। ਫਿਰ ਮੈਂ ਸੋਚਿਆ ਕਿ ਮੈਂ ਇਹੀ ਬਾਬਾ ਜੀ ਦੀ ਫੋਟੋ ਲੈ ਲਾਂ।
ਉਹ ਧਿਆਨ ਨਾਲ।
ਤੇ ਹੋਰ ਤੇ ਬਸ ਹੁਣ ਸਬਜ਼ੀ ਪਈ ਹੈ, ਸਵੇਰੇ ਬਣਾ ਲਈ ਸੀਗੀ। ਤੇ ਬਸ ਹੋਰ ਸਬਜ਼ੀ ਸੁਬਜ਼ੀ ਤਾਂ ਬਣਾਣੀ ਨਹੀਂ ਹੈਗੀ, ਰੋਟੀ ਬਣਾਉਂਗੀ, ਭਾਂਡੇ ਭੁੰਡੇ ਧੋਉਂਗੀ। ਹਜੇ ਤੇ ਮੈਂ ਚਾਹ ਪੀਊਂਗੀ ਪਹਿਲਾਂ, ਮੇਰਾ ਬਹੁਤ ਦਿਲ ਕਰਦਾ ਚਾਹ ਬਣਾ ਲੈ।
ਮੰਮਾ ਪਲੀਜ਼।
ਤੂੰ ਬਣਾ ਲੈ।
ਮੈਂ ਬਹੁਤ
ਪਲੀਜ਼ ਬਣਾ ਲੈ। ਮੇਰੇ ਤਾਂ ਬਾਜ਼ਾਰ ਜਾ ਕੇ ਸਿਰ ਦੁਖਣ ਲੱਗ ਜਾਂਦਾ, ਉਹ ਵੀ ਮੇਰਾ ਸਿਰ ਦੁਖਦਾ ਪਿਆ ਸੀਗਾ।
ਹੁਣ ਮੈਂ ਆਪਣੇ ਪੈਨ ਵਗੈਰਾ ਸਭ ਕੁਝ ਲੈ ਕੇ ਆਈ, ਇੱਕ ਸੈਕਿੰਡ ਰੁਕੋ, ਮੈਂ you know
ਆਹ ਗੱਗੂ ਲੈ ਕੇ ਆਇਆ ਕੁੜੀਆਂ ਵਾਲਾ ਪੈਨ। ਇਹ ਸਾਡੀ ਵਾਰੀ ਨੂੰ ਨਹੀਂ ਹੁੰਦੇ ਸੀਗੇ ਪੈਨ ਅਸੀਂ ਜਦੋਂ ਤੇ ਪਹਿਲਾਂ ਹੁੰਦੇ ਸੀਗੇ, ਉਹਦੇ ਵਿੱਚੋਂ ਮਤਲਬ ਰੈੱਡ ਹੁੰਦਾ ਸੀਗਾ, ਹਰੇ ਰੰਗ ਦਾ ਹੁੰਦਾ ਸੀਗਾ ਤੇ ਇੱਕ ਬਲੈਕ ਤੇ ਨੀਲਾ, ਏਦਾਂ ਦੱਬਣੇ ਤੇ ਉਹ ਨਿਕਲਣੇ ਵਿੱਚ ਤੋਂ ਅਲੱਗ ਅਲੱਗ ਸੇਮ ਬੱਸਾਂ 'ਚ ਮਿਲਦੇ ਹੁੰਦੇ ਸੀਗੇ।
ਦਿਓ, ਦਿਓ, ਦਿਓ। ਦੇਖੋ, ਮੈਨੂੰ ਵੀ
10-20 ਰੁਪਏ ਦਾ, ਇਹ ਤਾਂ 50 ਰੁਪਏ ਦਾ ਦਿੱਤਾ ਉਹਨੇ।
ਵਧੀਆ, ਪਰ ਇਹ ਟੁੱਟ ਸਕਦੀ।
ਤੇ ਹੁਣ ਮੈਂ ਫੋਟੋ ਲਾ ਲਾਂ ਤੇ ਫਿਰ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਂਗੀ ਕਿ ਮੈਂ ਕਿੱਥੇ ਲਾਈ ਹੈ। ਵੈਸੇ ਮੈਂ ਸੋਚਿਆ ਡਰਾਇੰਗ ਰੂਮ ਦੇ ਵਿੱਚ ਲਾਵਾਂਗੀ ਤੇ ਉੱਥੇ ਵੀ ਸੋਹਣੀ ਲੱਗੂਗੀ।
ਹਟ ਜਾ, ਇੰਨਾ
ਤੇ ਫਿਰ ਜੇ ਪੂਜਾ ਰੂਮ ਤੁਸੀਂ ਦੱਸ ਦਿਓ ਮੈਨੂੰ ਕਮੈਂਟ ਕਰਕੇ ਕਿ ਕਿੱਥੇ ਲਾਵਾਂ। ਹਾਲੇ ਤਾਂ ਮੈਂ ਮਤਲਬ ਕਿ ਉੱਥੇ ਮੇਖ ਹੈਗੀ ਆ ਡਰਾਇੰਗ ਰੂਮ 'ਚ, ਉੱਥੇ ਲਾ ਦਿੰਦੀ ਆ। ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਕੱਲ ਨੂੰ ਦੱਸ ਦਿਓ ਕਿ ਮੈਂ ਨਾ ਫੋਟੋ ਕਿੱਥੇ ਲਾਵਾਂ, ਪੂਜਾ ਰੂਮ 'ਚ ਲਾਵਾਂ, ਤੇ ਫਿਰ ਮੈਂ ਕੱਲ ਨੂੰ ਪੂਜਾ ਰੂਮ 'ਚ ਲਗਾ ਦੂੰਗੀ ਜੇ ਤੁਸੀਂ ਕਹੋਗੇ। ਤੇ ਹੁਣ ਤੇ ਮੈਂ ਡਰਾਇੰਗ ਰੂਮ 'ਚ ਰੱਖ ਦੂੰਗੀ, ਕਿਉਂਕਿ ਏਦਾਂ ਰੱਖੀ ਵੀ ਨਹੀਂ ਨਾ ਠੀਕ ਲੱਗਣੀ। ਫਿਰ ਮੈਂ ਉੱਥੇ ਡਰਾਇੰਗ ਰੂਮ 'ਚ ਟੰਗ ਦਿੰਦੀ ਆ ਤੇ ਉੱਥੇ ਵੀ ਸੋਹਣੀ ਲੱਗੂਗੀ। ਤੇ ਬਾਕੀ
ਮੈਂ ਆਪਣੇ ਕੁਝ
ਹੋਰ ਵੀ ਸੀਗੀਆਂ ਬਹੁਤ ਸੋਹਣੀਆਂ ਸੋਹਣੀਆਂ, ਪਰ ਇਹ ਜ਼ਿਆਦਾ ਵਧੀਆ ਕੀਤਾ ਇਹ ਵਾਲੀ ਲੈਣ। ਤੇ ਹੁਣ ਮੈਂ ਟੰਗ ਲਾ ਤੇ ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ, ਠੀਕ ਆ। ਮੈਨੂੰ ਡਰ ਲੱਗਦਾ ਤੇ ਗਿਰ ਵੀ ਨਾ ਜਾਵੇ। ਠੀਕ ਸਿੱਧੀ ਲੱਗ ਗਈ?
ਉੱਪਰ ਤੋਂ ਥੋੜੀ ਬਾਹਰ ਨਾ ਆਏ।
ਕਿੱਥੇ ਤੇ ਬਾਹਰ?
ਉਹ ਤਾਂ ਹੋਣੀ ਹੈ, ਕਿੱਲ ਕਰਕੇ ਨਹੀਂ ਹੁੰਦੀ ਪਈ। ਠੀਕ ਲੱਗ ਰਹੀ ਹੈ ਮੈਨੂੰ।
ਠੀਕ ਲੱਗਦੀ ਪਈ, ਸੋਹਣੀ ਲੱਗਦੀ ਹੈ। ਸਾਰੇ ਵੀਰ ਭੈਣਾਂ ਨੇ ਦੱਸਣਾ ਹੈ ਮੈਨੂੰ ਕਿ ਇੱਥੇ ਬਾਬਾ ਜੀ ਦੀ ਫੋਟੋ ਸੋਹਣੀ ਸੋਹਣੀ ਲੱਗਦੀ ਹੈ ਜਾਂ ਫਿਰ ਉਧਰ ਪੂਜਾ ਰੂਮ ਚ ਲਾਈਏ, ਤੇ ਤੁਸੀਂ ਜ਼ਰੂਰ ਦੱਸਣਾ ਹੈ, ਠੀਕ ਹੈ। ਹਾਏ, ਚਾਹ ਬਣਾ ਕੇ ਪੀ ਲਈਏ ਹੁਣ। ਤੇ ਮੈਂ ਹੁਣ ਚਾਹ ਲਈ ਬਣਾ, ਬਸ ਹੁਣ ਚਾਹ ਪੀ ਪੂ ਕੇ ਫਿਰ ਮੈਂ ਨਾ ਸੂਟ ਸਾਟ ਕੱਟੂੰਗੀ ਤੇ ਬਸ ਚਾਹ ਬਣ ਜੂਗੀ ਹੁਣ। 2 ਕੁ ਮਿੰਟ ਦੀ ਗੱਲ ਹੈ, ਫਿਰ ਚਾਹ ਪੀਂਦੇ ਪੀਂਦੇ ਨਾਲੇ ਗੱਲਾਂ ਕਰੂੰਗੀ ਤੁਹਾਡੇ ਨਾਲ ਤੇ ਬਸ ਫਿਰ vlog ਦਾ ਕਰ ਦੂੰਗੀ ਐਂਡ। ਫਿਰ ਮੈਂ ਇਹ ਵਾਲਾ vlog ਜਿਹੜਾ ਮੈਂ ਅੱਜ ਬਣਾਉਣਾ, ਇਹ ਮੈਂ ਕੱਲ੍ਹ ਪਾ ਦੇਣਾ। ਤੇ ਬਾਕੀ ਜਿਹੜਾ ਮੈਂ ਮਤਲਬ ਅੱਜ vlog ਪਾਇਆ ਏ, ਤੁਸੀਂ ਉਹਨੂੰ ਬਹੁਤ ਸਾਰਾ ਪਿਆਰ ਦੇਣਾ, ਠੀਕ ਆ। ਤੇ ਹੁਣ ਮੈਂ ਪੀ ਲਵਾਂ ਚਾਹ ਤੇ ਫਿਰ ਬਾਅਦ ਵਿੱਚ ਮੈਂ ਹੋਰ ਰੋਟੀ ਰੂਟੀ ਵੀ ਬਣਾਉਣੀ ਆ। ਉੱਥੇ ਰੱਖ ਕੇ ਆਈ ਆ ਮੈਂ। ਫਿਰ ਮੈਂ ਰੋਟੀ ਰੂਟੀ ਬਣਾਉਣੀ ਹੈ ਤੇ ਫਿਰ ਮੈਂ ਹੁਣ ਤੁਹਾਨੂੰ ਇੱਥੇ vlog ਦਾ ਕਰਦੀ ਆ ਐਂਡ। ਤੇ ਤੁਸੀਂ ਮੇਰੇ vlog ਨੂੰ ਜ਼ਰੂਰ ਦੇਖਿਓ ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰਾ vlog ਕਿਵੇਂ ਦਾ ਲੱਗਿਆ। ਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਆਪਣੀ ਭੈਣ ਨੂੰ ਨਾ ਸਪੋਰਟ ਕਰਿਓ, ਠੀਕ ਹੈ। ਤੇ ਇਹਦੇ ਨਾਲ ਹੀ ਮੈਂ ਕਰਦੀ ਹਾਂ ਐਂਡ। ਸਤਿ ਸ਼੍ਰੀ ਅਕਾਲ, ਧੰਨਵਾਦ। ਧੰਨਵਾਦ ਕਰੋ, ਧੰਨਵਾਦ ਤੁਹਾਡਾ। ਮੇਰਾ vlog ਦੇਖਣਾ, ਦੇਖੋਗੇ ਨਾ, ਮੈਨੂੰ ਪਤਾ ਤੁਸੀਂ ਜ਼ਰੂਰ ਦੇਖੋਗੇ। ਤੇ ਤੂੰ ਕਰ ਦੇ ਬੰਦ, ਤੂੰ ਕਰਿਓ। ਬਾਏ ਬਾਏ, ਕੱਲ ਮਿਲਦੇ ਆ, ਠੀਕ ਆ।
ਬਾਏ।